ਸਤਿਗੁਰੂ ਜੀ ਕਹਿੰਦੇ ਜਿਹੜਾ ਜੀਵਨ ਮਿਲਿਆ ਸੀ ਤੈਨੂੰ, ਇਹ ਤੇ ਪ੍ਰਮਾਤਮਾ ਦੇ ਨਾਮ ਦਾ ਖਜ਼ਾਨਾ, ਉਹ ਧਨ ਇਕੱਠਾ ਕਰਨ ਵਾਸਤੇ ਮਿਲਿਆ ਸੀ। ਤੇ ਇੱਕ ਇੱਕ ਘੜੀ, ਇੱਕ ਇੱਕ ਪਲ, ਅੱਖ ਦੇ ਫੁਰਕਣ ਜਿੰਨਾ ਸਮਾਂ, ਉਹ ਵੀ ਸਤਿਗੁਰੂ ਜੀ ਕਹਿੰਦੇ ਬਹੁਤ ਕੀਮਤੀ ਹੈ। ਕਿਸੇ ਬੰਦੇ ਅੱਗੇ ਰਾਜਾ ਆਪਣੇ ਖਜ਼ਾਨੇ ਦਾ ਜਿੰਦਰਾ ਖੋਲ੍ਹ ਦੇਵੇ ਤੇ ਕਹਿ ਦੇਵੇ ਵੀ ਤੂੰ ਇਸ ਖਜ਼ਾਨੇ ਦੇ ਵਿੱਚੋਂ ਜਿੰਨੀ ਮਾਇਆ ਦੌਲਤ ਹੈ ਇਕੱਠੀ ਕਰ ਲੈ, ਤਾਂ ਮਨੁੱਖ ਇੱਕ ਸਕਿੰਟ ਵੀ ਅਜਾਈਂ ਨਹੀਂ ਜਾਣ ਦਿੰਦਾ। ਪਰ ਸਤਿਗੁਰੂ ਜੀ ਕਹਿੰਦੇ ਜਿਹੜਾ ਤੈਨੂੰ ਜੀਵਨ ਦਾ ਖਜ਼ਾਨਾ ਪਰਮਾਤਮਾ ਨੇ ਦਿੱਤਾ ਏ, ਜਿਹੜਾ ਤੈਨੂੰ ਮਨੁੱਖਾ ਦੇਹੀ ਦਿੱਤੀ ਏ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਕਿੱਡਾ ਸੋਹਣਾ ਮੌਕਾ ਏ ਤੇਰੇ ਕੋਲੇ ਪਰਮਾਤਮਾ ਦਾ ਨਾਮ ਧਨ ਇਕੱਠਾ ਕਰਨ ਦਾ, ਪਰ ਤੂੰ ਵੇਖ ਗਾਫਲਾਂ ਵਾਂਗੂ ਸੁੱਤੇ ਹੀ ਜੀਵਨ ਬਿਤਾ ਦਿੱਤਾ। ਜਿਹੜਾ ਬੰਦਾ ਕੋਈ ਦੁਨੀਆ 'ਤੇ ਆਇਆ ਏ, ਕੋਈ ਇਨਸਾਨ ਏ, ਉਹ ਕੋਈ ਕੰਮ ਨਾ ਕਰੇ ਤਾਂ ਉਹਨੂੰ ਅਸੀਂ ਕਹਿ ਦਿੰਦੇ ਹਾਂ ਵੀ ਸਾਰੀ ਜ਼ਿੰਦਗੀ ਇਹਨੇ ਤਾਂ ਸੌਂ ਕੇ ਜਾਂ ਵਿਹਲੇ ਫਿਰ ਕੇ ਹੀ ਕੱਢ ਦਿੱਤੀ, ਕੋਈ ਕੰਮ ਨਹੀਂ ਖੱਟਿਆ, ਕੋਈ ਖੱਟਣੀ ਨਹੀਂ ਖੱਟੀ। ਪਰ ਸਤਿਗੁਰੂ ਜੀ ਕਹਿੰਦੇ ਪਰਮਾਤਮਾ ਵਾਲੇ ਪਾਸੇ ਜੇਕਰ ਦੇਖਦੇ ਹਾਂ ਤਾਂ ਬੜੇ ਉਹ ਜੀਵ ਜਿਹੜੇ ਇਸ ਦੁਨੀਆ ਦਾ ਜਿਨ੍ਹਾਂ ਨੂੰ ਬੜਾ ਅਨੁਭਵ ਹੈ, ਬੜਾ ਤਜਰਬਾ ਏ, ਉਹ ਵੀ ਪਰਮਾਤਮਾ ਦੇ ਨਾਮ ਤੋਂ ਵਿਹੂਣੇ ਹੀ ਆਏ ਤੇ ਵਿਹੂਣੇ ਹੀ ਚਲੇ ਗਏ। ਤੇ ਉਹਨਾਂ ਨੂੰ ਸਤਿਗੁਰੂ ਜੀ ਕਹਿੰਦੇ ਨੇ ਕਿ ਉਹਨਾਂ ਨੇ ਵੀ ਆਪਣੀ ਜ਼ਿੰਦਗੀ ਸੁੱਤਿਆਂ ਹੀ ਬਤੀਤ ਕਰ ਦਿੱਤੀ। ਤੇ ਜਿਹੜੇ ਪਰਮਾਤਮਾ ਦੇ ਰਸਤੇ ਤੇ ਚੱਲੇ ਨੇ, ਅਸਲੀ ਜੀਵਨ ਦਾ ਆਨੰਦ ਉਹਨਾਂ ਨੇ ਮਾਣਿਆ ਏ। ਅਸਲੀ ਮਹਾਰਸ ਉਸ ਜੀਵ ਦੇ ਕੋਲ ਹੈ, ਉਸ ਮਨੁੱਖ ਦੇ ਕੋਲ ਹੈ ਜਿਹੜਾ ਪ੍ਰਭੂ ਦਾ ਨਾਮ ਸਿਮਰਦਾ ਏ, ਪ੍ਰਭੂ ਦਾ ਧਿਆਨ ਧਾਰਦਾ ਏ। ਪ੍ਰਭੂ ਦੇ ਨਾਮ ਦੇ ਵਿੱਚ, ਪਰਮਾਤਮਾ ਦੇ ਨਾਮ ਦੇ ਵਿੱਚ, ਵਾਹਿਗੁਰੂ ਦੇ ਨਾਮ ਦੇ ਵਿੱਚ ਬੜਾ ਰਸ ਹੈ। ਸਤਿਗੁਰੂ ਜੀ ਕਹਿੰਦੇ ਮਹਾਰਸ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੋ ਕਿਆ ਕਹੀਐ। ਭਗਤ ਕਬੀਰ ਜੀ ਕਹਿੰਦੇ ਕਿ ਇੱਕ ਗੂੰਗੇ ਬੰਦੇ ਨੇ ਗੁੜ ਖਾ ਲਿਆ ਤੇ ਹੁਣ ਤੁਸੀਂ ਉਹਨੂੰ ਪੁੱਛੋ ਵੀ ਇਹਦਾ ਸਵਾਦ ਕਿਹਾ ਜਾਗਾ, ਤਾਂ ਸਤਿਗੁਰੂ ਜੀ ਕਹਿੰਦੇ ਉਹ ਕੀ ਦੱਸੇਗਾ, ਉਹਦੇ ਕੋਲੇ ਜ਼ੁਬਾਨ ਹੀ ਨਹੀਂ ਕਿ ਉਹ ਬਿਆਨ ਕਰ ਸਕੇ। ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਨਾਮ ਦੇ ਵਿੱਚ ਤੇ ਇੰਨਾ ਮਹਾਰਸ ਤੇ ਇੰਨਾ ਆਨੰਦ ਹੈ ਜਿਹੜਾ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਤੇ ਬਖਸ਼ਿਸ਼ ਵਾਲਾ ਉਹ ਮਨੁੱਖ ਹੈ ਜਿਹਨੂੰ ਪਰਮਾਤਮਾ ਨੇ ਨਾਮ ਦਾ ਦਾਨ ਝੋਲੀ ਦੇ ਵਿੱਚ ਪਾ ਦਿੱਤਾ, ਜਿਹਨੂੰ ਗੁਰੂ ਨੇ ਨਾਮ ਦਾਨ ਝੋਲੀ ਦੇ ਵਿੱਚ ਪਾ ਦਿੱਤਾ, ਉਹ ਸਭ ਤੋਂ ਜ਼ਿਆਦਾ ਬਖਸ਼ਿਸ਼ ਵਾਲਾ ਏ। ਜਿਹੜੇ ਅਸੀਂ ਰਸ ਮਾਣਦੇ ਹਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ, ਇਹ ਤੇ ਕੁਝ ਵੀ ਨਹੀਂ। ਸਤਿਗੁਰੂ ਜੀ ਕਹਿੰਦੇ ਇਹ ਤੇ ਇੱਕ ਕਿਣਕਾ ਵੀ ਨਹੀਂ ਉਸ ਮਹਾਰਸ ਦੇ ਬਰਾਬਰ।
ਪਰ ਮਨੁੱਖ ਹੁਣ ਗਲਤਾਨ ਹੀ ਇੰਨਾ ਹੋ ਰਿਹਾ ਏ, ਇਸ ਕੋਠੜੀ 'ਚ ਕੈਦ ਹੀ ਇੰਨਾ ਹੋ ਰਿਹਾ ਏ, ਇੰਨੀ ਲੰਬੀ ਕੈਦ ਕੱਟੀ ਹੈ ਕਿ ਮਨੁੱਖ ਨੂੰ ਬਾਹਰਲੀ ਦੁਨੀਆ ਦੀ ਸੋਝੀ ਹੀ ਨਹੀਂ ਰਹੀ। ਉਹਦੇ ਲਈ ਤਾਂ ਉਹ ਸਾਰੀ ਕਾਲ ਕੋਠੜੀ ਹੋਈ ਸਾਰਾ ਕੁਛ ਹੈ। ਇਹਨੂੰ ਸਤਿਗੁਰੂ ਜੀ ਭਗਤ ਰਵਿਦਾਸ ਜੀ ਬੜਾ ਸੁੰਦਰ ਬਿਆਨ ਕਰਦੇ ਨੇ ਕਿ ਜਿਵੇਂ ਖੂਹ ਦਾ ਡੱਡੂ ਹੋਵੇ, ਉਹਦੇ ਲਈ ਸਾਰਾ ਕੁਝ ਖੂਹ ਹੀ ਹੈ। ਕੂਪ ਭਰਿਓ ਜੈਸੇ ਦਾਦਰਾ। ਕੂਪ ਕਹਿੰਦੇ ਨੇ ਸੰਗਤ ਜੀ ਖੂਹ ਨੂੰ, ਦਾਦਰਾ ਕਹਿੰਦੇ ਨੇ ਡੱਡੂ ਨੂੰ। ਸਤਿਗੁਰੂ ਜੀ ਕਹਿੰਦੇ ਉਹ ਆਪਣਾ ਜ਼ਿੰਦਗੀ ਹੈ ਜਿਹੜੀ ਇੱਕ ਖੂਹ ਦਾ ਡੱਡੂ ਖੂਹ ਦੇ ਵਿੱਚ ਬਤੀਤ ਕਰ ਦਿੰਦਾ ਹੈ ਔਰ ਉਹਦੇ ਲਈ ਸਾਰਾ ਕੁਝ ਉਹ ਖੂਹ ਹੀ ਹੈ। ਉਹਨੂੰ ਨਹੀਂ ਪਤਾ ਕਿ ਜੇ ਮੈਂ ਖੂਹ ਚੋਂ ਬਾਹਰ ਨਿਕਲਾਂ, ਪਰਮਾਤਮਾ ਨੇ ਕਿੱਡੇ ਕਿੱਡੇ ਸਾਗਰ ਬਣਾਏ ਨੇ, ਪਰਮਾਤਮਾ ਨੇ ਕਿੱਡੀਆਂ ਕਿੱਡੀਆਂ ਨਦੀਆਂ ਝਰਨੇ ਬਣਾਏ ਨੇ। ਭਗਤ ਰਵਿਦਾਸ ਜੀ ਕਹਿੰਦੇ ਜਿਵੇਂ ਇੱਕ ਖੂਹ ਦਾ ਡੱਡੂ ਹੈ ਤੇ ਉਹਨੂੰ ਹੋਰ ਕਛ ਦੇਸ ਵਿਦੇਸ ਨਾ ਸੂਝ, ਹੋਰ ਕਿਸੇ ਦੇਸ਼ ਵਿਦੇਸ਼ ਦੀ ਸੋਝੀ ਨਹੀਂ। ਉਹਨੂੰ ਤਾਂ ਇਹੀ ਲੱਗਦਾ ਹੈ ਕਿ ਜਿੰਨਾ ਪਾਣੀ ਹੈ ਸਿਰਫ ਮੇਰੇ ਕੋਲ ਹੀ ਹੈ। ਇਹੋ ਜਿਹਾ ਮਨੁੱਖ ਦਾ ਜੀਵਨ ਹੈ ਸਤਿਗੁਰੂ ਜੀ ਕਹਿੰਦੇ। ਇਸ ਖੂਹ ਨੂੰ ਹੀ ਸਾਰਾ ਕੁਝ ਮੰਨੀ ਬੈਠਾ ਏ। ਜਿਹੜੀ ਵਿਕਾਰਾਂ ਦਾ ਖੂਹ ਏ, ਦਵੈਸ਼ ਦਾ ਖੂਹ ਏ, ਮਾਇਆ ਦਾ ਖੂਹ ਏ, ਇਹਨੂੰ ਹੀ ਸਾਰਾ ਕੁਝ ਮੰਨੀ ਬੈਠਾ ਏ। ਕਛ ਦੇਸ ਵਿਦੇਸ ਨਾ ਸੂਝ, ਬਾਹਰ ਦੀ ਕੋਈ ਸੋਝੀ ਹੀ ਨਹੀਂ, ਨਾ ਅੰਦਰ ਦੀ ਕੋਈ ਸੋਝੀ ਹੈ, ਨਾ ਬਾਹਰ ਦੀ ਕੋਈ ਸੋਝੀ ਹੈ। ਜੀਵਨ ਆਇਆ, ਬਸ ਆਪਣਾ ਕੋਈ ਨਾ ਕੋਈ ਕਿੱਤਾ ਚੁਣ ਲਿਆ, ਉਹ ਕਿੱਤੇ ਦੇ ਵਿੱਚ ਆਪਣੀ ਜੀਵਨ ਬਤੀਤ ਕਰ ਦਿੱਤਾ ਤੇ ਫਿਰ ਮਨੁੱਖ ਇਸ ਸੰਸਾਰ ਤੋਂ ਜੀਵਨ ਭੋਗ ਕੇ ਚਲਾ ਗਿਆ। ਸਾਰਿਆਂ ਦੀ ਜ਼ਿੰਦਗੀ, ਤਮਾਮ ਮਨੁੱਖਾਂ ਦੀ ਜ਼ਿੰਦਗੀ ਇਸੇ ਤਰ੍ਹਾਂ ਹੀ ਗੁਜ਼ਰਦੀ ਹੈ। ਇਹਨੂੰ ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਮ। ਚਾਰ ਪਹਿਰ ਤੂੰ ਜ਼ਿੰਦਗੀ ਦੇ ਬਤੀਤ ਕਰ ਦਿੱਤੇ, ਹਰ ਦਿਨ ਦੇ ਚਾਰ ਪਹਿਰ ਤੂੰ ਬਤੀਤ ਕਰਤੇ ਕੰਮ ਦੇ ਵਿੱਚ, ਮਿਹਨਤਾਨੇ ਦੇ ਵਿੱਚ, ਤੇ ਚਾਰ ਪਹਿਰ ਤੂੰ ਬਤੀਤ ਕਰ ਦਿੱਤੇ ਸੌਂ ਕੇ। ਲੇਖਾ ਰੱਬ ਮੰਗੇਸੀਆ ਆਹੋ ਕੇਰੇ ਕੰਮ। ਜਦੋਂ ਤੇਥੋਂ ਪ੍ਰਮਾਤਮਾ ਲੇਖਾ ਮੰਗੂਗਾ, ਜਦੋਂ ਲੇਖਾ ਜੋਖਾ ਮੰਗੂਗਾ ਤਾਂ ਤੂੰ ਫਿਰ ਪਰਮਾਤਮਾ ਨੂੰ ਕੀ ਦੱਸੇਂਗਾ? ਆਇਆ ਤੂੰ ਕਿਹੜੇ ਕੰਮ ਸੀ, ਆਹੋ ਕਿਹੜੇ ਕੰਮ, ਕਿ ਤੂੰ ਇਸ ਕੰਮ ਵਾਸਤੇ ਆਇਆ ਸੀ? ਤੂੰ ਤੇ ਸਾਰੀ ਜ਼ਿੰਦਗੀ ਵਿਅਰਥ ਗੁਜ਼ਾਰ ਦਿੱਤੀ। ਹੁਣ ਕਿਸੇ ਬੰਦੇ ਨੂੰ ਸਕੂਲ ਦੇ ਵਿੱਚ ਦਾਖਲਾ ਮਿਲਿਆ ਹੋਵੇ, ਉਹ ਬੱਚਾ ਸਕੂਲ ਦੇ ਵਿੱਚ ਕਲਾਸਾਂ ਲਾਵੇ ਨਾ, ਬਸ ਬਾਹਰ ਗਰਾਊਂਡ ਦੇ ਵਿੱਚ ਬਹਿ ਕੇ ਜਾਂ ਆਸੇ-ਪਾਸੇ ਘੁੰਮ ਕੇ ਵਾਪਸ ਘਰ ਨੂੰ ਆਈ ਜਾਵੇ, ਤੇ ਉਹਨੂੰ ਫਿਰ ਉਹਦਾ ਜਿਹੜਾ ਅਧਿਆਪਕ ਹੈ ਉਹ ਕੀ ਕਹੇਗਾ ਕਿ ਤੂੰ ਇੰਨਾ ਸਮਾਂ ਸਕੂਲ ਦੇ ਵਿੱਚ ਲਾ ਵੀ ਦਿੱਤਾ, ਪਰ ਜਿਹੜੇ ਕੰਮ ਤੂੰ ਲਾਇਆ ਸੀ ਉਹ ਤਾਂ ਤੂੰ ਕਰਕੇ ਨਹੀਂ ਆਇਆ, ਤੂੰ ਤਾਂ ਹੋਰ ਹੀ ਸ਼ੁਗਲ ਮੇਲੇ ਕਰਕੇ ਆ ਗਿਆ।
ਸਤਿਗੁਰੂ ਜੀ ਕਹਿੰਦੇ ਭਾਵੇਂ ਕੋਈ ਕਿਹੋ ਜਿਹਾ ਵੀ ਹੋਵੇ, ਭਾਵੇਂ ਕਿਸ ਕਿਰਤ ਦੇ ਵਿੱਚ ਵੀ ਹੋਵੇ, ਪਰ ਹਰ ਇੱਕ ਮਨੁੱਖ ਦਾ ਇੱਕ ਮੂਲ ਹੈ। ਹਰ ਇੱਕ ਮਨੁੱਖ ਦਾ ਇਸ ਜੀਵਨ ਦੇ ਵਿੱਚ ਇੱਕ ਉਦੇਸ਼ ਹੈ, ਆਉਣ ਦਾ ਕਾਰਨ ਹੈ। ਉਹ ਕਾਰਨ ਕੀ ਹੈ? ਪਰਮਾਤਮਾ ਦੇ ਨਾਲ ਜੁੜਨਾ, ਪਰਮਾਤਮਾ ਦਾ ਰਸ ਮਾਣਨਾ। ਬੜਾ ਸੋਹਣਾ ਮੌਕਾ ਮਿਲਿਆ ਹੈ ਤੈਨੂੰ। ਸਤਿਗੁਰੂ ਜੀ ਕਹਿੰਦੇ, ਐ ਮਨੁੱਖ, ਤੂੰ ਪਰਮਾਤਮਾ ਦਾ ਰਸ ਮਾਣ ਸਕਦਾ ਏ। ਤੇ ਇਸ ਤੋਂ ਜ਼ਿਆਦਾ ਵੱਡਾ ਰਸ, ਮਹਾਰਸ ਕੋਈ ਨਹੀਂ। ਸਤਿਗੁਰੂ ਜੀ ਤਾਂ ਇੱਥੋਂ ਤੱਕ ਵੀ ਕਹਿੰਦੇ ਨੇ ਕਿ ਜਿਹੜੀ ਤੂੰ ਨਸ਼ਿਆਂ ਦੀ ਖੁਮਾਰੀ ਦੇ ਵਿੱਚ ਫਸਿਆ ਏ, ਇਹ ਖੁਮਾਰੀ ਤਾਂ ਕੁਝ ਵੀ ਨਹੀਂ, ਅਸਲੀ ਖੁਮਾਰੀ ਤੇ ਨਾਮ ਦੀ ਹੈ। ਭਾਵੇਂ ਇਹ ਜਿਹੜੀ ਪੰਕਤੀ ਹੈ, ਸ਼ਬਦ ਹੈ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਇਹ ਗੁਰਬਾਣੀ ਦੇ ਵਿੱਚ ਤੇ ਨਹੀਂ, ਪਰ ਇਹਦਾ ਇੱਕ ਹਵਾਲਾ ਦਿੱਤਾ ਜਾਂਦਾ ਏ, ਕਿਉਂਕਿ ਆਮ ਤੌਰ 'ਤੇ ਅਸੀਂ ਸੁਣਦੇ ਹਾਂ ਕਿ ਸਭ ਤੋਂ ਵੱਡਾ ਨਸ਼ਾ ਏ ਜਿਹੜਾ ਉਹ ਨਾਮ ਦਾ ਏ। ਜਦੋਂ ਉਹ ਖੁਮਾਰੀ ਚੜ੍ਹਦੀ ਹੈ, ਫਿਰ ਉਹ ਅਸਲੀ ਖੁਮਾਰੀ ਹੈ ਜਿਹੜੀ ਤੂੰ ਦੁਨਿਆਵੀ ਨਸ਼ਿਆਂ ਦੇ ਵਿੱਚ ਜ਼ਿੰਦਗੀ ਗਲਤਾਨ ਕਰ ਦਿੱਤੀ, ਸਰੀਰ ਨੂੰ ਰੋਗ ਲਾ ਕੇ ਬਹਿ ਗਿਆ, ਨਾ ਜ਼ਿੰਦਗੀ 'ਚ ਆਪਣਾ ਕੁਝ ਸਵਾਰਿਆ, ਨਾ ਬੱਚਿਆਂ ਦਾ ਕੁਝ ਸਵਾਰਿਆ। ਉਹਦੇ ਸਤਿਗੁਰੂ ਜੀ ਕਹਿੰਦੇ ਤੂੰ ਸਾਰੀ ਜ਼ਿੰਦਗੀ ਬਰਬਾਦ ਅਜਾਈਂ ਗਵਾ ਦਿੱਤੀ। ਇਹਨੂੰ ਇੱਕ ਸ਼ਾਇਰ ਹੈ ਉਰਦੂ ਦਾ, ਉਹ ਕਹਿੰਦਾ ਇਹ ਕਿ ਕਹਿੰਦਾ ਜਿਹੜੇ ਬੰਦੇ ਜਾਮ ਪੀਂਦੇ ਨੇ, ਉਹ ਜਾਮ ਉਹ ਸ਼ਰਾਬ ਨੂੰ ਵੀ ਕਹਿ ਦਿੰਦੇ ਨੇ, ਕਹਿੰਦਾ ਜਿਨ੍ਹਾਂ ਨੇ ਇਹ ਪਿਆਲਾ ਪੀਤਾ ਏ, ਕਹਿੰਦਾ ਉਹ ਪਤਾ ਕੀ ਕਹਿੰਦੇ ਨੇ ਵੀ ਜਿਨ੍ਹਾਂ ਨੇ ਇਹ ਪਿਆਲਾ ਪੀਤਾ ਹੀ ਨਹੀਂ, ਉਹ ਤਾਂ ਦੁਨੀਆ 'ਚ ਆਈ ਨਹੀਂ, ਉਹਨਾਂ ਨੂੰ ਕੀ ਪਤਾ ਦੁਨੀਆ ਦਾ। ਜਿਹੜੇ ਬੰਦੇ, ਉਹ ਕਹਿੰਦਾ, ਸ਼ਾਇਰ ਕਹਿੰਦਾ, ਆਮ ਤੌਰ 'ਤੇ ਕਿਸੇ ਵੀ ਨਸ਼ੇ ਵਾਲੇ ਬੰਦੇ ਨੂੰ ਪੁੱਛ ਲਵੋ, ਸ਼ਰਾਬ ਪੀਣ ਵਾਲੇ ਬੰਦੇ ਨੂੰ ਪੁੱਛ ਲਵੋ, ਕਹੂਗਾ ਕਿ ਜੋ ਨਜ਼ਾਰਾ ਮੈਂ ਲੈਤਾ ਜ਼ਿੰਦਗੀ 'ਚ, ਤੁਹਾਨੂੰ ਤਾਂ ਉਹ ਪਤਾ ਹੀ ਨਹੀਂ। ਜੋ ਨਸ਼ੇ ਦੀ ਹਾਲਤ 'ਚ ਮੈਨੂੰ ਰਸ ਆਉਂਦਾ ਏ, ਉਹ ਤੁਹਾਨੂੰ ਤਾਂ ਵਾਕਫ ਹੀ ਨਹੀਂ। ਉਹ ਸ਼ਾਇਰ ਕਹਿੰਦਾ ਬਦਕਿਸਮਤੀ ਹੈ ਮਨੁੱਖ ਦੀ, ਮਨੁੱਖ ਆ ਕੇ ਇੱਕ ਨਸ਼ੇ ਦੇ ਵਿੱਚ ਜ਼ਿੰਦਗੀ ਬਰਬਾਦ ਕਰ ਦਿੰਦਾ ਏ, ਪਰ ਜਿਨ੍ਹਾਂ ਨੇ ਪ੍ਰਭੂ ਦੇ ਨਾਮ ਦਾ ਪਿਆਲਾ ਪੀਤਾ ਏ, ਕਦੇ ਉਹਨਾਂ ਦੀ ਮਹਿਫਲ ਦੇ ਵਿੱਚ ਜਾ ਕੇ ਬੈਠ ਤੇ ਫਿਰ ਤੈਨੂੰ ਉਹ ਦੱਸਣਗੇ ਵੀ ਜੀਵਨ ਦਾ ਆਨੰਦ ਕੀ ਹੁੰਦਾ, ਜੀਵਨ ਦਾ ਰਸ ਕੀ ਹੁੰਦਾ।
ਤੂੰ ਇਹਨਾਂ ਪਿਆਲਿਆਂ ਦੇ ਵਿੱਚੋਂ, ਸ਼ਰਾਬ ਦੇ ਪਿਆਲਿਆਂ ਦੇ ਵਿੱਚੋਂ ਰਸ ਲੱਭਦਾ ਫਿਰਦਾ ਏ, ਇਹ ਚੋਂ ਖੁਮਾਰੀ ਲੱਭਦਾ ਫਿਰਦਾ ਏ। ਕਦੇ ਬੈਠ ਤੂੰ ਪ੍ਰਭੂ ਦੇ ਪਿਆਰਿਆਂ ਦੇ ਵਿੱਚ। ਅਸਲ ਨਸ਼ਾ ਜਿਹੜਾ ਪ੍ਰਮਾਤਮਾ ਦੇ ਨਾਮ ਦਾ ਏ, ਜਿਹਦੀ ਖੁਮਾਰੀ ਕਦੇ ਉਤਰਦੀ ਨਹੀਂ, ਇਹ ਕਿਹੜੇ ਨਸ਼ੇ ਨੇ? ਕਿਸੇ ਦਾ ਘੰਟਾ ਅਸਰ ਹੈ, ਕਿਸੇ ਦਾ 2 ਘੰਟਾ ਅਸਰ ਹੈ, ਕਿਸੇ ਦਾ 4 ਘੰਟੇ ਅਸਰ ਹੈ, ਕਿਸੇ ਦਾ 8 ਘੰਟੇ ਅਸਰ ਹੈ। ਤੋ ਕਦੇ ਤੂੰ ਸਾਧੂ ਸੰਤਾਂ ਦੀ, ਫਕੀਰਾਂ ਦੀ ਸੰਗਤ 'ਚ ਬਹਿ, ਜਿਨ੍ਹਾਂ ਨੇ ਉਹ ਰੱਬ ਦੇ ਨਾਮ ਦਾ ਪਿਆਲਾ ਪੀ ਲਿਆ ਨਾ, ਰੱਬੀ ਨਾਮ ਦਾ ਪਿਆਲਾ।